ਪਿਆਰੇ ਬੱਚੋ, ਅੱਜ ਆਪਾਂ Class fifth ਮੇਰੀ ਦੁਨੀਆ ਪਾਠ ਨੰਬਰ ਤੇਈ, ਖੇਤ ਤੋਂ ਪਲੇਟ ਤੱਕ, ਕਿ ਭੋਜਨ ਖੇਤ ਤੋਂ ਲੈ ਕੇ ਸਾਡੀ ਪਲੇਟ ਤੱਕ ਕਿਵੇਂ ਪਹੁੰਚਦਾ ਹੈ, ਕਿਵੇਂ ਤਿਆਰ ਹੁੰਦਾ ਹੈ, ਉਹਦੇ ਬਾਰੇ ਆਪਾਂ ਪੜ੍ਹਾਂਗੇ। ਚਲੋ ਸ਼ੁਰੂ ਕਰਦੇ ਹਾਂ। ਸਕੂਲ ਵਿੱਚ ਇੱਕ ਜੂਨ ਤੋਂ ਛੁੱਟੀਆਂ ਹੋ ਰਹੀਆਂ ਸਨ। ਮਨੀ ਬਹੁਤ ਖੁਸ਼ ਸੀ, ਕਿਉਂਕਿ ਮਨੀ ਨੇ ਛੁੱਟੀਆਂ ਹੋਣ ਦੇ ਸਾਰ ਹੀ ਨਾਨਕੇ ਘਰ ਜਾਣ ਦਾ ਪ੍ਰੋਗਰਾਮ ਬਣਾ ਲਿ ਬਣਾਇਆ ਹੋਇਆ ਸੀ। ਬਣਾਏ ਪ੍ਰੋਗਰਾਮ ਅਨੁਸਾਰ ਮਨੀ ਆਪਣੀ ਮੰਮੀ ਜੀ ਨਾਲ ਨਾਨਕੇ ਘਰ ਪਹੁੰਚ ਗਿਆ। ਮਨੀ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਇੱਥੇ ਸਾਰਾ ਨਾਨਕਾ ਪਰਿਵਾਰ, ਨਾਨਾ ਜੀ, ਨਾਨੀ ਜੀ, ਮਾਮਾ ਜੀ, ਮਾਮੀ ਜੀ ਅਤੇ ਉਹਨਾਂ ਦੇ ਬੱਚੇ ਇਕੱਠੇ ਰਹਿੰਦੇ ਸਨ। ਮਨੀ ਦੇ ਮਾਮਾ ਜੀ ਮਨੀ ਅਤੇ ਉਸਦੀ ਮੰਮੀ ਨੂੰ ਮਿਲਣ ਤੋਂ ਬਾਅਦ ਕਹਿਣ ਲੱਗੇ, "ਅੱਛਾ ਭੈਣ, ਤੁਸੀਂ ਕਰੋ ਗੱਲਾਂ, ਮੈਂ ਤਾਂ ਟਰੈਕਟਰ ਲੈ ਕੇ ਚੱਲਿਆ ਖੇਤ। ਹਾੜੀ ਦੀ ਫਸਲ ਦਾ ਕੰਮ ਸਮੇਟ ਲਿਆ ਹੈ, ਹੁਣ ਸਾਉਣ ਬੀਜਣ ਦੀ ਤਿਆਰੀ ਕਰ ਰਹੇ ਹਾਂ।" ਯਾਨੀ ਕਿ ਹਾੜੀ ਦੀ ਫਸਲ ਦਾ ਸਮੇਟ ਲਿਆ ਕੰਮ, ਹੁਣ ਸਾਉਣ ਦੀ ਜਿਹੜੀ ਫਸਲ ਉਹਨੂੰ ਬੀਜਣ ਦਾ ਕੰਮ ਚੱਲ ਰਿਹਾ ਹੈ। ਮਨੀ, ਜੋ ਸਭ ਕੁਝ ਸੁਣ ਰਿਹਾ ਸੀ, ਨੇ ਪੁੱਛਿਆ। ਮਨੀ ਮਨੀ ਕਹਿੰਦਾ, "ਮਾਮਾ ਜੀ, ਇਹ ਹਾੜੀ ਦੀ ਫਸਲ ਤੇ ਸਾਉਣ ਦੀ ਫਸਲ ਕੀ ਹੁੰਦੀ ਹੈ?" ਮਾਮਾ ਜੀ ਦੱਸਦੇ ਨੇ, "ਪੁੱਤਰ, ਜਿਹੜੀਆਂ ਫਸਲਾਂ ਕਣਕ, ਸਰ੍ਹੋਂ, ਛੋਲੇ ਤੇ ਆਪਾਂ ਪਿਛਲੇ ਸਾਲ ਅਕਤੂਬਰ ਨਵੰਬਰ ਮਹੀਨੇ ਵਿੱਚ ਬੀਜੀਆਂ ਸਨ ਤੇ ਹੁਣ ਅਪ੍ਰੈਲ ਮਈ ਵਿੱਚ ਕੱਟ ਕੇ ਘਰ ਲਿਆਂਦੀਆਂ ਹਨ, ਉਹ ਹਾ ਉਹ ਹੋਈਆਂ ਹਾੜੀਆਂ ਦੀਆਂ ਫਸਲਾਂ, ਅਤੇ ਜਿਹੜੀ ਫਸਲਾਂ ਹੁਣ ਜੂਨ ਜੁਲਾਈ ਵਿੱਚ ਬੀਜਾਂਗੇ ਅਤੇ ਸਤੰਬਰ ਅਕਤੂਬਰ ਵਿੱਚ ਕਾਟਾਂਗੇ, ਉਹ ਹੋਣ ਹੋਈਆਂ ਸਾਉਣ ਦੀਆਂ ਫਸਲਾਂ, ਜਿਵੇਂ ਝੋਨਾ ਅਤੇ ਮੱਕੀ।" ਠੀਕ ਹੈ ਬੱਚੋ। ਕਿਰਿਆ ਕੀ ਕਿਰਿਆ ਬੱਚੋ? ਵੱਖ-ਵੱਖ ਫਸਲਾਂ ਦੇ ਬੀਜ ਇਕੱਠੇ ਕਰੋ, ਇਹਨਾਂ ਦੀ ਪਹਿਚਾਣ ਕਰਕੇ ਇਹਨਾਂ ਦੇ ਨਾਮ ਲਿਖੋ, ਫਿਰ ਇਹਨਾਂ ਦੀ ਹਾੜੀ ਅਤੇ ਸਾਉਣ ਦੀਆਂ ਫਸਲਾਂ ਵਿੱਚ ਵੰਡ ਕਰਕੇ ਸਕ੍ਰੈਪ ਬੁੱਕ 'ਤੇ ਲਗਾਓ। ਠੀਕ ਹੈ, ਬੀਜ ਇਕੱਠੇ ਕਰਕੇ ਪਤਾ ਕਰਨਾ ਵੀ ਕਿਹੜੀ ਫਸਲ ਹੈ ਅਤੇ ਉਹ ਹਾੜ ਦੀ ਹੈ ਜਾਂ ਸਾਉਣ ਦੀ ਹੈ, ਉਹਨ ਹਿਸਾਬ ਨਾਲ ਉਹਨੂੰ ਸਕ੍ਰੈਪ ਬੁੱਕ 'ਤੇ ਲਾਉਣਾ ਹੈ। ਮਨੀ: ਮਾਮਾ ਜੀ, ਮੈਂ ਵੀ ਤੁਹਾਡੇ ਨਾਲ ਖੇਤ ਚੱਲਾਂਗਾ ਤੇ ਵੇਖਾਂਗਾ ਕਿ ਤੁਸੀਂ ਫਸਲ ਕਿਵੇਂ ਬੀਜਦੇ ਹੋ। ਮਾਮਾ ਜੀ: ਚੱਲ ਫੇਰ, ਬੈਠ ਟਰੈਕਟਰ 'ਤੇ, ਚੱਲੀਏ ਖੇਤ ਨੂੰ। ਖੇਤ ਵਿੱਚ ਪਹਿਲਾਂ ਹੀ ਪਹੁੰਚੇ ਹੋਏ ਨਾਨਾ ਜੀ, ਜੋ ਕਾਮਿਆਂ ਨੂੰ ਕੰਮ ਸਮਝਾ ਰਹੇ ਸਨ ਅਤੇ ਨਾਲ ਹੀ ਬਲਦਾਂ ਨੂੰ ਟਿਊਬਵੈੱਲ ਦੇ ਚੁਬੱਚੇ ਵਿੱਚ ਵਿੱਚੋਂ ਪਾਣੀ ਪਿਲਾ ਰਹੇ ਸਨ, ਮਨੀ ਨੂੰ ਦੇਖ ਕੇ ਉਹ ਬਹੁਤ ਖੁਸ਼ ਹੋਏ। ਮਨੀ ਨੇ ਨਾਨਾ ਜੀ ਨੂੰ ਫਤਿਹ ਬੁਲਾਈ ਅਤੇ ਨਾਨਾ ਜੀ ਹੀ ਬੜੀ ਉਤਸੁਕਤਾ ਨਾਲ ਦੱਸਿਆ ਕਿ ਮੈਂ ਵੀ ਅੱਜ ਵੇਖਾਂਗਾ ਕਿ ਖੇਤਾਂ ਵਿੱਚ ਫਸਲ ਕਿਵੇਂ ਬੀਜੀਆਂ ਜਾਂਦੀਆਂ ਹਨ। ਇਹ ਸੁਣ ਕੇ ਮਾਮਾ ਜੀ ਨੇ ਕਿਹਾ, ਬਈ ਤੂੰ ਬੈਠ ਆਪਣੇ ਨਾਨਾ ਜੀ ਕੋਲ ਤੇ ਕਰ ਆਪਣੀ ਤਸੱਲੀ, ਮੈਂ ਚੱਲਿਆ ਟਰੈਕਟਰ ਨਾਲ ਖੇਤ ਨੂੰ ਵਾਹੁਣ। ਠੀਕ ਹੈ। ਨਾਨਾ ਜੀ: ਹਾਂ ਪੁੱਤਰ, ਉਹ ਵੀ ਜ਼ਮਾਨਾ ਸੀ ਜਦੋਂ ਅਸੀਂ ਪੂਰਾ ਖੇਤ ਬਲਦਾਂ ਨਾਲ ਹਲ ਚਲਾ ਕੇ ਹੀ ਵਾਹਿਆ ਕਰਦੇ ਸੀ। ਹੁਣ ਤਾਂ ਜਦੋਂ ਦੇ ਟਰੈਕਟਰ ਆਏ ਹਨ, ਇਹਨਾਂ ਬਲਦਾਂ ਨੂੰ ਵੀ ਕੋਈ ਨਹੀਂ ਪੁੱਛਦਾ। ਬਸ ਘਰ ਤੋਂ ਖੇਤ ਜਾਂ ਖੇਤ ਤੋਂ ਘਰ ਹਰਾ ਚਾਰਾ ਜਾਂ ਖਾਦ ਦੀ ਢੋਆ ਢੁਆਈ ਹੀ ਕਰਦੇ ਹਨ। ਪਹਿਲਾਂ ਤਾਂ ਕਿਸਾਨ ਬਲਦਾਂ ਨੂੰ ਪੁੱਤਾਂ ਵਾਂਗ ਪਾਲਦੇ ਪਾਲਦਾ ਸੀ, ਸੇਵਾ ਕਰਦਾ ਸੀ ਤਾਂ ਜੋ ਤਕੜੇ ਬਲਦ ਖੇਤਾਂ ਵਿੱਚ ਉਸ ਦਾ ਪੂਰਾ ਸਾਥ ਦੇ ਸਕਣ। ਪਰ ਹੁਣ ਤਾਂ ਜਦੋਂ ਦੇ ਬਿਜਲੀ ਨਾਲ ਚੱਲਣ ਵਾਲੇ ਟਿਊਬਵੈੱਲ ਅਤੇ ਡੀਜ਼ਲ ਨਾਲ ਚੱਲਣ ਵਾਲੇ ਟਰੈਕਟਰ ਆਏ ਹਨ, ਉਸ ਸਮੇਂ ਤੋਂ ਖੇਤੀ ਦੇ ਕੰਮ ਵਿੱਚ ਵੀ ਬਹੁਤ ਬਦਲਾਵ ਆ ਗਿਆ ਹੈ। ਪਹਿਲਾਂ ਜਿਹੜੇ ਕੰਮਾਂ ਨੂੰ ਮਹੀਨੇ ਲੱਗ ਜਾਂਦੇ ਸੀ, ਹੁਣ ਤਾਂ ਦਿਨਾਂ ਵਿੱਚ ਹੀ ਹੋ ਜਾਂਦੇ ਹਨ। ਟਰੈਕਟਰ ਨਾਲ ਰਲ ਜੋੜ ਹਲ ਜੋੜ ਕੇ ਖੇਤ ਵਾਣ ਜਾਂ ਵਾਹਿਆ ਜਾਂਦਾ ਹੈ। ਸੁਹਾਗੇ ਦੀ ਮਦਦ ਨਾਲ ਮਿੱਟੀ ਦੇ ਡੇਲੇ ਤੋੜ ਦਿੱਤੇ ਜਾਂਦੇ ਹਨ। ਫਿਰ ਕਰਾਹਾ ਫੇਰ ਕੇ ਖੇਤ ਪੱਧਰ ਕਰ ਦਿੱਤਾ ਜਾਂਦਾ ਹੈ। ਇਹ ਉਸ ਤੋਂ ਬਾਅਦ ਕਿਆਰੇ ਬਣਾ ਦਿੱਤੇ ਜਾਂਦੇ ਹਨ ਅਤੇ ਖਾਦ ਛਿੱਟਾ ਦਿੱਤਾ ਜਾਂਦਾ ਹੈ। ਬਸ ਹੋ ਗਿਆ ਫਸਲ ਬੀਜਣ ਦਾ ਬੀਜਣ ਲਈ ਖੇਤ ਤਿਆਰ। ਬਸ ਇੰਨਾ ਹੀ ਕੰਮ ਹੈ ਹੁਣ ਤਾਂ, ਪਹਿਲੇ ਬਹੁਤ ਟਾਈਮ ਲੱਗਦਾ ਸੀ। ਪ੍ਰਸ਼ਨ ਨੰਬਰ ਇੱਕ ਬੱਚੋ, ਨਾਨਾ ਜੀ ਨੇ ਦੱਸਣ ਅਨੁਸਾਰ ਪਹਿਲਾਂ ਖੇਤ ਕਿਵੇਂ ਵਾਹਿਆ ਜਾਂਦਾ ਸੀ? ਪੁਰਾਣੇ ਸਮਿਆਂ ਵਿੱਚ ਖੇਤ ਬਲਦਾਂ ਨਾਲ ਹਲ ਚਲਾ ਕੇ ਵਾਹਿਆ ਜਾਂਦਾ ਸੀ। ਹੁਣ ਦੇਖੋ ਪ੍ਰਸ਼ਨ ਨੰਬਰ ਦੋ ਬੱਚੋ, ਅੱਜ ਕੱਲ੍ਹ ਖੇਤ ਦੀ ਤਿਆਰੀ ਕਿਵੇਂ ਕੀਤੀ ਜਾਂਦੀ ਹੈ? ਅੱਜ ਕੱਲ੍ਹ ਖੇਤ ਦੀ ਤਿਆਰੀ ਲਈ ਟਰੈਕਟਰ ਦੀ ਵਰਤੋਂ ਕੀਤੀ ਜਾਂਦੀ ਹੈ। ਹਲ ਨੂੰ ਟਰੈਕਟਰ ਨਾਲ ਜੋੜ ਕੇ ਖੇਤ ਵਾਹਿਆ ਜਾਂਦਾ ਹੈ। ਸੁਹਾਗੇ ਦੀ ਵਰਤੋਂ ਕਰਕੇ ਮਿੱਟੀ ਦੇ ਡੇਲੇ ਤੋੜੇ ਜਾਂਦੇ ਹਨ ਦੇ ਹਨ। ਕਰਾਹੇ ਨਾਲ ਖੇਤ ਪੱਧਰਾ ਕੀਤਾ ਜਾਂਦਾ ਹੈ। ਹੁਣ ਖੇਤ ਫਸਲ ਦੀ ਬੀਜਣ ਲਈ ਤਿਆਰ ਹੈ। ਠੀਕ ਹੈ, ਇੰਨਾ ਹੀ ਕੰਮ ਹੈ। ਅੱਗੇ ਦੇਖੋ। ਮਣੀ: ਪਰ ਨਾਨਾ ਜੀ, ਉਹ ਵੇਖੋ ਜਿਹੜਾ ਕਿਆਰਾ ਤਿਆਰ ਕੀਤਾ ਤਿਆਰ ਹੋਇਆ ਜਾ ਰਿਹਾ ਹੈ। ਕਾਮੇ ਉਸ ਵਿੱਚ ਕਿੰਨਾ ਜ਼ਿਆਦਾ ਪਾਣੀ ਕਿਉਂ ਛੱਡੀ ਜਾਂਦੇ ਹਨ? ਨਾਨਾ ਜੀ: ਪੁੱਤਰ, ਤੇਰਾ ਮਾਮਾ ਖੇਤ ਵਿੱਚ ਝੋਨਾ ਲਾਉਣ ਦੀ ਤਿਆਰੀ ਕਰ ਰਿਹਾ ਹੈ। ਇਸ ਫਸਲ ਲਈ ਤਾਂ ਖੇਤ ਵਿੱਚ ਪਾਣੀ ਖੜ੍ਹਾ ਹੋਣਾ ਚਾਹੀਦਾ ਹੈ। ਝੋਨੇ ਦੀ ਫਸਲ ਬੀਜਣ ਲਈ ਪਹਿਲਾਂ ਬੀਜਾਂ ਤੋਂ ਪਨੀਰੀ ਤਿਆਰ ਕੀਤੀ ਜਾਂਦੀ ਹੈ। ਫਿਰ ਇਸ ਪਨੀਰੀ ਨੂੰ ਪਾਣੀ ਨਾਲ ਭਰੇ ਕਿਆਰਿਆਂ ਵਿੱਚ ਬਰਾਬਰ ਦੂਰੀ 'ਤੇ ਮਿੱਟੀ ਵਿੱਚ ਲਗਾ ਦਿੱਤਾ ਜਾਂਦਾ ਹੈ। ਪਰੰਤੂ ਕਣਕ ਬੀਜਣ ਵੇਲੇ ਕਣਕ ਦੇ ਬੀਜਾਂ ਨੂੰ ਮਿੱਟੀ ਵਿੱਚ ਬੀਜ ਡਰਿੱਲ, ਬੀਜ ਡਰਿੱਲ ਦੁਆਰਾ ਬੀਜ ਦਿੱਤਾ ਜਾਂਦਾ ਹੈ। ਕਣਕ ਦੀ ਫਸਲ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ। ਸਾਡੇ ਵੇਲੇ ਜਦੋਂ ਸਿੰਚਾਈ ਦੇ ਸਾਧਨ ਕੇਵਲ ਖੂਹ ਹੀ ਸਨ, ਉਸ ਵੇਲੇ ਝੋਨੇ ਵਰਗੀਆਂ ਫਸਲਾਂ ਨਹੀਂ ਸੀ ਬੀਜੀਆਂ ਜਾਂਦੀਆਂ। ਉਦੋਂ ਤਾਂ ਬਸ ਜਵਾਰ, ਬਾਜਰਾ, ਗੁਆਰ ਅਤੇ ਮੱਕੀ ਆਦਿ ਫਸਲਾਂ ਹੀ ਬੀਜੀਆਂ ਸੀ, ਕਿਉਂਕਿ ਇਹਨਾਂ ਨੂੰ ਜ਼ਿਆਦਾ ਪਾਣੀ ਦੀ ਲੋੜ ਨਹੀਂ ਹੁੰਦੀ। ਠੀਕ ਹੈ ਬੱਚੋ, ਅਬ ਦੇਖੋ ਪ੍ਰਸ਼ਨ ਨੰਬਰ ਤਿੰਨ, ਹੋਰ ਕਿਹੜੀਆਂ ਫਸਲਾਂ ਨੂੰ ਪਨੀਰੀ ਲਗਾ ਕੇ ਉਗਾਇਆ ਜਾਂਦਾ ਹੈ? ਉਹਨਾਂ ਦੇ ਨਾਮ ਲਿਖੋ, ਜਿਹੜਾ ਜਿਵੇਂ ਝੋਨਾ, ਬੈਂਗਣ, ਟਮਾਟਰ ਆਦਿ। ਠੀਕ ਹੈ ਬੱਚੋ, ਅੱਗੇ ਦੇਖੋ ਪ੍ਰਸ਼ਨ ਨੰਬਰ ਚਾਰ, ਕੋਈ ਪੰਜ ਫਸਲਾਂ ਦੇ ਨਾਮ ਲਿਖੋ ਜਿਹੜੀਆਂ ਖੇਤ ਵਿੱਚ ਬੀਜਾਂ ਦੁਆਰਾ ਉਗਾਈ ਜਾਂਦੀਆਂ ਹਨ, ਜਿਵੇਂ ਕਣਕ, ਮੱਕੀ, ਬਾਜਰਾ, ਗੁਆਰ, ਜਵਾਰ, ਇਹ ਬੀਜਾਂ ਰਾਹੀਂ ਉਗਾਏ ਜਾਂਦੇ ਨੇ। ਪ੍ਰਸ਼ਨ ਨੰਬਰ ਪੰਜ ਬੱਚੋ, ਇੱਕ ਫਸਲ ਦਾ ਨਾਮ ਲਿਖੋ ਜਿਸ ਨੂੰ ਬਹੁਤ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਹੈ। ਕਿਹੜੀ ਹੈ? ਝੋਨਾ। ਠੀਕ ਹੈ, ਅੱਗੇ ਦੇਖੋ ਬੱਚੋ। ਮਨੀ: ਨਾਨਾ ਜੀ, ਬਸ ਬੀਜ ਬੀਜਣ ਤੋਂ ਬਾਅਦ ਫਸਲ ਤਿਆਰ ਹੋ ਜਾਂਦੀ ਹੈ? ਨਾਨਾ ਜੀ: ਨਹੀਂ ਪੁੱਤਰ, ਇੰਨੀ ਛੇਤੀ ਨਹੀਂ। ਫਸਲ ਬੀਜਣ ਤੋਂ ਬਾਅਦ ਫਸਲ ਦੀ ਸਮੇਂ-ਸਮੇਂ ਸਿਰ ਸਿੰਚਾਈ ਕੀਤੀ ਜਾਂਦੀ ਹੈ, ਕਿਉਂਕਿ ਪੌਦਿਆਂ ਨੂੰ ਵਧਣ ਫੁੱਲਣ ਲਈ ਪਾਣੀ ਦੀ ਜ਼ਰੂਰਤ ਹੁੰਦੀ ਹੈ। ਉਹ ਵੇਖ, ਸਾਹਮਣੇ ਮੋਟਰ, ਟਿਊਬਵੈੱਲ ਦਿਖਾਉਂਦੇ ਹੋਏ ਕਹਿੰਦੇ ਨੇ, ਜਿਸ ਵਿੱਚੋਂ ਕਿੰਨੀ ਤੇਜ਼ੀ ਨਾਲ ਪਾਣੀ ਕਿਆਰੇ ਵਿੱਚ ਆ ਰਿਹਾ ਹੈ। ਪਰੰਤੂ ਕੋਲ ਵੀ ਹੀ ਵੇਖ ਸਾਡੇ ਜ਼ਮਾਨੇ ਦਾ ਖੂਹ। ਕੋਲ ਹੀ ਇੱਕ ਖੂਹ ਵੀ ਬਣਿਆ ਹੋਇਆ ਹੈ, ਸਾਡੇ ਜ਼ਮਾਨੇ ਦਾ ਖੂਹ, ਜਿਹੜਾ ਹੁਣ ਸੁੱਕਿਆ ਪਿਆ ਹੈ। ਕਦੇ ਇਹ ਖੂਹ ਪਾਣੀ ਦੀ ਲੋੜ ਨੂੰ ਪੂਰਾ ਕਰਦਾ ਸੀ। ਨਾਨਾ ਜੀ ਕਹਿੰਦੇ ਨੇ ਵੀ ਉਹ ਦੇਖ, ਟਿਊਬਵੈੱਲ 'ਚ ਕਿੰਨਾ ਪਾਣੀ ਜਿਹੜਾ ਆ ਰਿਹਾ ਹੈ, ਨਿਕਲ ਰਿਹਾ ਹੈ, ਅਤੇ ਉਹਦੇ ਨਾਲ ਹੀ ਇੱਕ ਖੂਹ ਵੀ ਹੈ ਜਿਹੜਾ ਪੁਰਾਣੇ ਟਾਈਮ ਦਾ, ਸਾਡੇ ਟਾਈਮ ਦਾ, ਇਹ ਕਦੇ ਸਾਡੇ ਪਾਣੀ ਦੀ ਲੋੜ ਨੂੰ ਪੂਰਾ ਕਰਦਾ ਸੀ, ਹੁਣ ਇਹ ਸੁੱਕਿਆ ਪਿਆ ਹੈ। ਮਨੀ: ਪਰ ਨਾਨਾ ਜੀ, ਹੁਣ ਖੂਹ ਵਿੱਚੋਂ ਪਾਣੀ ਕਿੱਥੇ ਚਲਾ ਗਿਆ? ਨਾਨਾ ਜੀ: ਬਸ ਦਿਨੋਂ ਦਿਨ ਧਰਤੀ ਹੇਠਲਾ ਪਾਣੀ ਘਟਦਾ ਜਾ ਰਿਹਾ ਹੈ। ਇਸੇ ਕਰਕੇ ਹਰ ਸਾਲ ਤੇਰੇ ਮਾਮੇ ਨੂੰ ਟਿਊਬਵੈੱਲ ਦਾ ਬੋਰ ਡੂੰਘਾ ਕਰਾਉਣਾ ਪੈਂਦਾ ਹੈ। ਖਰਚ ਵੀ ਬਹੁਤ ਹੁੰਦਾ ਹੈ, ਪਰ ਸਮਾਂ ਵੀ ਬਹੁਤ ਬਰਬਾਦ ਹੁੰਦਾ ਹੈ ਪਿਆ ਹੈ। ਠੀਕ ਹੈ, ਇਹ ਕਹਿ ਰਹੇ ਨੇ ਵੀ ਹਰ ਸਾਲ ਕੀ ਹੈ, ਸਾਨੂੰ ਬੋਰ ਨੂੰ ਡੂੰਘਾ ਕਰਾਉਣਾ ਪੈਂਦਾ ਹੈ ਅਤੇ ਇਸ 'ਤੇ ਪ ਖਰਚਾ ਵੀ ਬਹੁਤ ਹੁੰਦਾ ਅਤੇ ਟਾਈਮ ਵੀ ਬਹੁਤ ਖਰਾਬ ਹੁੰਦਾ। ਅਤੇ ਘਰੇ ਵੀ ਅੱਜ ਕੱਲ੍ਹ ਆਪਾਂ ਨੇ ਜਿਹੜੀ ਮੋਟਰ ਲਾਈ ਹੋਈ ਸੀ ਟੈਂਕੀਆਂ ਨੂੰ ਭਰਨ ਲਈ ਛੱਤ 'ਤੇ, ਉਹ ਆ ਵੀ ਜਿਹੜਾ ਬੋਰ ਡੂੰਘਾ ਕਰਨਾ ਪਿਆ ਹੈ। ਕਿਉਂ? ਉੱਥੇ ਵੀ ਪਾਣੀ ਦਾ ਪੱਧਰ ਜਿਹੜਾ ਨੀਵਾਂ ਹੋ ਗਿਆ। ਪ੍ਰਸ਼ਨ ਨੰਬਰ ਛੇ ਬੱਚੋ, ਫਸਲਾਂ ਦੀ ਸਿੰਚਾਈ ਲਈ ਕਿਉਂ ਕੀਤੀ ਜਾਂਦੀ ਹੈ? ਕਿਉਂ ਕੀਤੀ ਜਾਂਦੀ ਹੈ? ਪੌਦਿਆਂ ਦੇ ਵਧਣ ਫੁੱਲਣ ਲਈ ਪਾਣੀ ਦੀ ਲੋੜ ਹੁੰਦੀ ਹੈ, ਇਸ ਕਰਕੇ ਉਹਦੀ ਸਿੰਚਾਈ ਕੀਤੀ ਜਾਂਦੀ ਹੈ। ਪ੍ਰਸ਼ਨ ਨੰਬਰ ਸੱਤ ਬੱਚੋ, ਕੀ ਫਸਲਾਂ ਦੀ ਸਿੰਚਾਈ ਦੇ ਕੁਝ ਹੋਰ ਸਾਧਨ ਵੀ ਹਨ? ਅਧਿਆਪਕ ਦੀ ਮਦਦ ਨਾਲ ਪਤਾ ਕਰੋ। ਹਾਂਜੀ, ਵਰਖਾ, ਖੂਹ, ਤਲਾਬ, ਨਦੀਆਂ, ਫੁਹਾਰਾ ਸਿੰਚਾਈ ਅਤੇ ਤੁਪਕਾ ਸਿੰਚਾਈ ਵੀ ਕੀ ਹੈ, ਸਿੰਚਾਈ ਕਰਨ ਦੇ ਸਾਧਨ ਹਨ।
ਪ੍ਰਸ਼ਨ ਨੰਬਰ ਅੱਠ ਬੱਚੋ, ਹੇਠਾਂ ਖੇਤੀਬਾੜੀ ਵਿੱਚ ਵਰਤੇ ਜਾਣ ਵਾਲੇ ਸੰਦਾਂ ਦੀਆਂ ਤਸਵੀਰਾਂ ਨਾਵਾਂ ਸਮੇਤ ਦਿੱਤੀਆਂ ਗਈਆਂ ਹਨ। ਇਹਨਾਂ ਸੰਦਾਂ ਦੀ ਵਰਤੋਂ ਖੇਤੀਬਾੜੀ ਵਿੱਚ ਕੀ ਕੀ ਕੰਮ ਲੈਣ ਲਈ ਕੀਤੀ ਜਾਂਦੀ ਹੈ, ਉਹ ਆਪਾਂ ਨੇ ਲਿਖਣਾ। ਇਹ ਕੀ ਹੈ ਬੱਚੋ? ਟਰੈਕਟਰ ਹੈ। ਆਹ ਕੀ ਹੈ? ਕਲਟੀਵੇਟਰ ਹੈ, ਯਾਨੀ ਕਿ ਹਲ ਹੈ। ਤੇ ਆਹ ਕੀ ਹੈ? ਬੀਜ ਪੋਰ ਹੈ, ਠੀਕ ਹੈ, ਜਾਂ ਆਪਾਂ ਬੀਜ ਡਰਿਲ ਕਹਿ ਦਈਏ। ਇਹ ਕੀ ਹੈ? ਸੁਹਾਗਾ ਹੈ, ਠੀਕ ਹੈ। ਆਹ ਦੇਖੋ, ਹੁਣ ਟਰੈਕਟਰ ਦੀ ਕੀ ਵਰਤੋਂ ਹੈ? ਇਸ ਦੀ ਵਰਤੋਂ ਨਾਲ ਖੇਤ ਦੀ ਤਿਆਰੀ ਕੀਤੀ ਜਾਂਦੀ ਹੈ। ਹਲ ਦੀ ਖੇਤ ਵਾਹਿਆ ਜਾਂਦਾ ਹੈ। ਸੁਹਾਗਾ ਖੇਤ ਵਿੱਚ ਮਿੱਟੀ ਦੇ ਡੇਲੇ ਤੋੜੇ ਜਾਂਦੇ ਹਨ ਤੇ ਬੀਜ ਪੋਤ ਬੀਜਾਂ ਨੂੰ ਮਿੱਟੀ ਵਿੱਚ ਬੀਜ ਪੋਤ ਦੁਆਰਾ ਬੀਜਿਆ ਜਾਂਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਮਣੀ ਆਪਣੇ ਨਾਨਾ ਜੀ ਨਾਲ ਗੱਲਾਂ ਕਰ ਹੀ ਰਿਹਾ ਸੀ ਕਿ ਉਸ ਦੇ ਮਾਮਾ ਜੀ ਵੀ ਕੁਝ ਆਰਾਮ ਕਰਨ ਲਈ ਉਹਨਾਂ ਕੋਲ ਆ ਗਏ। ਉਹਨਾਂ ਟਿਊਬਵੈੱਲ ਤੋਂ ਉਹਨਾਂ ਨੇ ਟਿਊਬਵੈੱਲ ਤੋਂ ਮੂੰਹ ਹੱਥ ਧੋ ਕੇ ਪਾਣੀ ਪੀਤਾ ਅਤੇ ਮਣੀ ਨੂੰ ਪੁੱਛਿਆ, "ਹੋਰ ਬਈ, ਹੋਰ ਗਈ ਤਸੱਲੀ ਹੋ ਗਈ ਤਸੱਲੀ ਸਾਡੇ ਭਾਣਜੇ ਦੀ ਖੇਤੀਬਾੜੀ ਬਾਰੇ?" ਨਾਨਾ ਜੀ: "ਚੱਲ ਬਈ ਪੁੱਤਰਾ, ਹੁਣ ਤੁਸੀਂ ਕਰੋ ਮਾਮਾ ਭਾਣਜਾ ਗੱਲਾਂ ਤੇ ਮੈਂ ਕਰਦਾ ਆਰਾਮ।" ਅੱਗੇ ਦੇਖੋ, ਮਣੀ, ਹੁਣ ਮਣੀ ਕੀ ਕਹਿੰਦਾ ਹੈ? "ਮਾਮਾ ਜੀ, ਉਹ ਦੂਰ ਅਗਲੇ ਖੇਤ ਵਿੱਚ ਇੱਕ ਬੰਦਾ ਪਿੱਠ 'ਤੇ ਕੁਝ ਬੰਨ੍ਹ ਕੇ ਹੱਥ ਵਿੱਚ ਪਿਚਕਾਰੀ ਨਾਲ ਕੀ ਕਰ ਰਿਹਾ ਹੈ?" ਆਹ ਦੇਖੋ, ਇਹ ਦੱਸ ਰਿਹਾ ਵੀ ਕੀ ਕਰ ਰਿਹਾ ਪਿੱਠ 'ਚ ਕੁਝ ਬੰਨ੍ਹ ਕੇ। ਮਾਮਾ ਜੀ: "ਬੇਟਾ ਜੀ, ਉਹ ਫਸਲ ਉੱਤੇ ਕੀਟਨਾਸ਼ਕਾਂ ਦਾ ਛਿੜਕਾਅ ਕਰ ਰਿਹਾ ਹੈ ਤਾਂ ਜੋ ਕਿ ਖੇਤੀ ਫਸਲ ਨੂੰ ਖੜ੍ਹੀ ਫਸਲ ਨੂੰ ਲੱਗਣ ਵਾਲੀਆਂ ਕੀਟ ਮਰ ਜਾਣ। ਖੇਤ ਵਿੱਚ ਫਸਲ ਦੇ ਨਾਲ ਨਾਲ ਕਈ ਫਾਲਤੂ ਪੌਦੇ, ਜਿਵੇਂ ਘਾਹ, ਬਾਥੂ, ਚਲਾਈ, ਗੁੱਲੀ ਸਿੱਟਾ ਵੀ ਉੱਗ ਆਉਂਦੇ ਹਨ। ਉਹਨਾਂ ਨੂੰ ਨਸ਼ਟ ਕਰਨ ਲਈ ਨਦੀਨ ਨਾਸ਼ਕ ਨਦੀਨ ਨਾਸ਼ਕ ਵੀ ਇਸੇ ਤਰ੍ਹਾਂ ਛਿੜਕੇ ਜਾਂਦੇ ਹਨ। ਮਿੱਟੀ ਵਿਚਲੇ ਪੋਸ਼ਕ ਤੱਤਵਾਂ ਦੀ ਘਾਟ ਨੂੰ ਪੂਰਾ ਕਰਨ ਲਈ ਸਿੰਚਾਈ ਤੋਂ ਬਾਅਦ ਕਈ ਵਾਰ ਰਸਾਇਣਿਕ ਖਾਦ ਜਾਂ ਦਾ ਵੀ ਛਿੱਟਾ ਹੱਥ ਨਾਲ ਦਿੱਤਾ ਜਾਂਦਾ ਹੈ। ਇਹ ਕਹਿੰਦੇ ਵੀ ਜ਼ਮੀਨ ਦੀ ਜਿਹੜੀ ਘਾਟ ਹੈ, ਉਹਨੂੰ ਤੱਤਵਾਂ ਦੀ ਘਾਟ ਹੈ, ਪੋਸ਼ਕ ਤੱਤਵਾਂ ਦੀ, ਉਹਨੂੰ ਵੀ ਪੂਰਾ ਕਰਨ ਲਈ ਆਪਾਂ ਕੀ ਕਹਿੰਦੇ, ਰਸਾਇਣਿਕ ਖਾਦ ਦਾ ਛਿੱਟਾ ਹੱਥ ਨਾਲ ਦਿੰਦੇ ਹਾਂ, ਜਿਵੇਂ ਆ ਇੱਧਰ ਦੇ ਰਿਹਾ, ਠੀਕ ਹੈ। ਪਰੰਤੂ ਇਹਨਾਂ ਸਭ ਪਦਾਰਥਾਂ ਦੀ ਵਰਤੋਂ ਬਹੁਤ ਸਾਵਧਾਨੀ ਨਾਲ ਕਰਨੀ ਪੈਂਦੀ ਹੈ। ਮਣੀ: ਮਾਮਾ ਜੀ, ਜੇਕਰ ਇਹ ਪਦਾਰਥ ਕੀਟਾਂ ਅਤੇ ਨਦੀਨਾਂ ਨੂੰ ਮਾਰ ਦਿੰਦੇ ਹਨ ਤਾਂ ਫਿਰ ਇਹ ਸਾਨੂੰ ਕੁਝ ਨਹੀਂ ਕਹਿੰਦੇ, ਕਿਉਂਕਿ ਇਹ ਫਸਲ ਤਾਂ ਅਸੀਂ ਆਪਣੇ ਖਾਣ ਲਈ ਉਗਾ ਰਹੇ ਹਾਂ। ਪੁੱਛਦਾ, ਬਹੁਤ ਵੱਡਾ ਸਵਾਲ ਪੁੱਛ ਲਿਆ ਵੀ ਉਹਨਾਂ ਨੂੰ ਮਾਰ ਦਿੰਦੇ ਤਾਂ ਆਪਾਂ ਖਾਂਦੇ ਆ, ਭਈ ਆਪਾਂ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਉਂਦੇ? ਮਾਮਾ: ਡੂੰਘਾ ਹੋਂਕਾ ਭਰ ਕੇ, ਪੁੱਤਰ, ਬਿਲਕੁਲ ਇਹੀ ਗੱਲ ਤਾਂ ਇਸ ਵਾਰ ਖੇਤੀ ਮਾਹਰਾਂ ਨੂੰ ਕਿਸਾਨਾਂ ਨੂੰ ਸਮਝਾਈਆਂ ਹੈ। ਖੇਸੀ ਖੇਤੀ ਜਿਹੜੇ ਮਾਹਿਰ ਹੈ, ਉਹਨਾਂ ਨੇ ਕਿਸਾਨ ਨੂੰ ਸਮਝਾਈ ਹੈ ਕਿ ਉਪਜ ਵਧਾਉਣ ਲਈ ਇਹ ਜੋ ਕੀਟਨਾਸ਼ਕ, ਨਦੀਨਨਾਸ਼ਕ ਅਤੇ ਰਸਾਇਣਿਕ ਖਾਦਾਂ ਵਰਤੀਆਂ ਜਾ ਰਹੀਆਂ ਹਨ, ਇਹ ਮਨੁੱਖ ਲਈ ਵੀ ਬਹੁਤ ਹਾਨੀਕਾਰਕ ਹਨ। ਇਸੇ ਲਈ ਖੇਤੀ ਮਾਹਰਾਂ ਨੇ ਕਿਸਾਨਾਂ ਨੂੰ ਜੈਵਿਕ ਖੇਤੀ ਕਰਨ ਦੀ ਸਲਾਹ ਦਿੱਤੀ ਹੈ। ਜੈਵਿਕ ਖੇਤੀ ਕਿਹੜੀ ਹੁੰਦੀ ਹੈ ਬੱਚੋ? ਜਿਸ ਵਿੱਚ ਆਪਾਂ ਕਿਸੇ ਵੀ ਹਾਨੀਕਾਰਕ ਦਵਾਈਆਂ ਦੀ ਜਾਂ ਕਿਸੇ ਵੀ ਰਸਾਇਣ ਦੀ ਵਰਤੋਂ ਨਹੀਂ ਕਰਦੇ। ਇਸ ਖੇਤੀ ਵਿੱਚ ਇਹਨਾਂ ਬਣਾਵਟੀ ਅਤੇ ਜ਼ਹਿਰੀਲੇ ਪਦਾਰਥਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ, ਜੋ ਮਹਿ ਮਹਿੰਗੇ ਵੀ ਹਨ ਅਤੇ ਸਾਡੀ ਸਿਹਤ ਅਤੇ ਵਾਤਾਵਰਨ ਲਈ ਨੁਕਸਾਨਦਾਇਕ ਵੀ ਹਨ। ਠੀਕ ਹੈ, ਹੁਣ ਦੇਖੋ ਪ੍ਰਸ਼ਨ, ਖਾਲੀ ਥਾਵਾਂ ਭਰਨੀ ਹੈ ਬੱਚੋ। ਫਸਲਾਂ ਨੂੰ ਕੀਟਾਂ ਤੋਂ ਬਚਾਉਣ ਲਈ ਕੀਟਨਾਸ਼ਕ ਦਾ ਛਿੜਕਾਅ ਕੀਤਾ ਜਾਂਦਾ ਹੈ। ਫਸਲ ਨੂੰ ਨਦੀਨਾਂ ਤੋਂ ਬਚਾਉਣ ਲਈ ਨਦੀਨਨਾਸ਼ਕ ਦਾ ਛਿੜਕਾਵਾ ਕੀਤਾ ਜਾਂਦਾ ਹੈ। ਖੇਤ ਵਿੱਚ ਪੋਸ਼ਕ ਤੱਤਵਾਂ ਦੀ ਪੂਰਤੀ ਲਈ ਖਾਦ ਪਾਈ ਜਾਂਦੀ ਹੈ। ਫਸਲ ਦੇ ਨਾਲ ਨਾਲ ਕੁਝ ਨਦੀਨ ਵੀ ਉੱਗ ਆਉਂਦੇ ਹਨ। ਕੀਟਨਾਸ਼ਕ ਮਨੁੱਖੀ ਸਿਹਤ ਲਈ ਹਾਨੀਕਾਰਕ ਹਨ। ਠੀਕ ਹੈ ਬੱਚੋ, ਅੱਗੇ ਦੇਖੋ। ਅਧਿਆਪਕ ਲਈ: ਖੇਤਾਂ ਵਿੱਚ ਕੀਟਨਾਸ਼ਕ, ਨਦੀਨਨਾਸ਼ਕਾਂ ਅਤੇ ਰਸਾਇਣਿਕ ਖਾਦਾਂ ਦੀ ਵਰਤੋਂ ਸਾਵਧਾਨੀ ਨਾਲ ਕਿਉਂ ਕਰਨੀ ਚਾਹੀਦੀ ਹੈ, ਇਸ ਬਾਰੇ ਵਿਦਿਆਰਥੀਆਂ ਨਾਲ ਗੱਲਬਾਤ ਕੀਤੀ ਜਾਵੇ। ਕਿਉਂ ਕਰਨੀ ਚਾਹੀਦੀ ਹੈ ਬੱਚਿਓ? ਕਿਉਂਕਿ ਇਹ ਬਹੁਤ ਹੀ ਜ਼ਹਿਰ ਹੁੰਦਾ ਇਸੇ, ਜੇ ਇਹ ਆਪਣੇ ਸਰੀਰ 'ਚ ਜਾਣਗੇ ਤਾਂ ਆਪਾਂ ਨੂੰ ਇਹ ਬਿਮਾਰ ਵੀ ਕਰ ਸਕਦੇ ਨੇ ਅਤੇ ਉਰੇ ਤੱਕ ਆਪਣੀ ਜਾਨ ਵੀ ਜਾ ਸਕਦੀ ਹੈ। ਠੀਕ ਹੈ, ਇਸ ਕਰਕੇ ਸਾਵਧਾਨੀ ਪੂਰਵਕ ਇਹਦਾ ਇਸਤੇਮਾਲ ਕਰਨਾ ਚਾਹੀਦਾ। ਹੁਣ ਜੈਵਿਕ ਖੇ ਖੇਤੀ ਦੇਖੋ ਬੱਚੋ ਕੀ ਹੁੰਦੀ ਹੈ। ਜੈਵਿਕ ਖੇਤੀ ਵਿੱਚ ਰਸਾਇਣਿਕ ਖਾਦ ਦੀ ਬਜਾਏ ਹਰੀ ਖਾਦ, ਕੰਪੋਸਟ ਖਾਦ ਜਾਂ ਗੰਡੋਈ ਦੁਆਰਾ ਤਿਆਰ ਖਾਦ ਵਰਤੀ ਜਾਂਦੀ ਹੈ। ਇਹ ਦੇਖੋ, ਖਾਦ, ਹਰੀ ਖਾਦ ਜਿਹੜੇ ਹਰੇ ਪੇੜ ਪੌਦਿਆਂ ਤੋਂ ਬਣਦੀ ਹੈ ਅਤੇ ਕੰਪੋਸਟ ਖਾਦ ਜਿਹੜੇ ਆਪਾਂ ਘਰੇ ਜਾਂ ਗੋਬਰ ਤੋਂ ਜਾਂ ਜਿਹੜੀ ਗਲਣ ਸੜਨ ਤੋਂ ਜਿਹੜੀ ਬਣਦੀ ਹੈ, ਉਹਨੂੰ ਆਪਾਂ ਕੰਪੋਸਟ ਖਾਦ ਕਹਿੰਦੇ ਆ। ਅਤੇ ਗੰਡੋਈਆਂ ਦੁਆਰਾ ਇਹ ਜਿਹੜੇ ਨੇ, ਇਹਨਾਂ ਦੁਆਰਾ ਜਿਹੜੀ ਤਿਆਰ ਕੀਤੀ ਜਾਂਦੀ ਹੈ ਖਾਦ, ਉਹਨੂੰ ਆਪਾਂ ਗੰਡੋਈਆਂ ਦੁਆਰਾ ਤਿਆਰ ਕੀਤੀ ਹੋਈ ਖਾਦ ਕਹਿੰਦੇ ਆ ਅਤੇ ਇਹ ਵੀ ਵ ਇਹ ਹੀ ਵਰਤੀ ਜਾਂਦੀ ਹੈ। ਮਿੱਟੀ ਵਿੱਚ ਪੋਸ਼ਕ ਤੱਤਾਂ ਦੀ ਪੂਰਤੀ ਲਈ ਗਊ ਮੂਤਰ, ਗੁੜ, ਵੇ ਵੇਸਣ ਆਦਿ ਦਾ ਮਿਸ਼ਰਣ ਵਰਤਿਆ ਜਾਂਦਾ ਹੈ। ਕਿਹੜਾ? ਗਊ ਮੂਤਰ ਹੋ ਗਿਆ ਜਾਂ ਫਿਰ ਗੁੜ ਹੋ ਗਿਆ ਜਾਂ ਫਿਰ ਵੇਸਣ ਆਦਿ ਦਾ ਮਿਸ਼ਰਣ ਵਰਤਿਆ ਜਾਂਦਾ ਹੈ। ਨਿੰਮ ਦੇ ਪੱਤੇ ਅਤੇ ਲਸਣ, ਹਰੀਆਂ ਮਿਰਚਾਂ ਅਤੇ ਤੰਬਾਕੂ ਦੇ ਪੱਤੇ ਪੀਸ ਕੇ ਇੱਕ ਘੋਲ ਤਿਆਰ ਕੀਤਾ ਜਾਂਦਾ ਹੈ। ਇਸ ਘੋਲ ਨੂੰ ਕੀਟਨਾਸ਼ਕ ਦੇ ਤੌਰ 'ਤੇ ਆਪਾਂ ਛਿੜਕਾਵਾ ਕਰਦੇ ਹਾਂ। ਇੱਕ ਤਰ੍ਹਾਂ ਦਾ ਇੱਕ ਦੇਸੀ ਹੋ ਗਿਆ ਜੈਵਿਕ। ਅਤੇ ਅੱਗੇ ਦੇਖੋ, ਖੱਟੀ ਲੱਸੀ ਅਤੇ ਫਟਕੜੀ ਨੂੰ ਉੱਲੀ ਨਾਸ਼ਕ ਵਜੋਂ ਵਰਤਿਆ ਜਾਂਦਾ ਹੈ, ਠੀਕ ਹੈ। ਨਦੀਨਾਂ ਨੂੰ ਖੇਤ ਵਿੱਚੋਂ ਹੱਥ ਦੁਆਰਾ ਜਾਂ ਫਿਰ ਆਪਾਂ ਕਹੀਏ ਖੁਰਪੀ ਦੁਆਰਾ ਜਾਂ ਹੈਰੋ ਦੁਆਰਾ ਕੱਢ ਦਿੱਤਾ ਜਾਂਦਾ ਹੈ, ਠੀਕ ਹੈ। ਉਰੇ ਦਵਾਈਆਂ ਨਹੀਂ ਛਿੜਕਣੀ। ਅੱਛਾ, ਭਾਵ ਜੈਵਿਕ ਖੇਤੀ ਵਿੱਚ ਸਾਰੇ ਕੁਦਰਤੀ ਕੁਦਰਤੀ ਪਦਾਰਥਾਂ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਮਨੁੱਖ ਅਤੇ ਵਾਤਾਵਰਨ ਦੋਨਾਂ ਲਈ ਲਾਭਦਾਇਕ ਹੈ, ਠੀਕ ਹੈ। ਹੁਣ ਮਨੀ ਕੀ ਕਹਿ ਰਿਹਾ? ਮਾਮਾ ਜੀ, ਫਿਰ ਤਾਂ ਸਾਨੂੰ ਵੀ ਅਜਿਹੀ ਖੇਤੀ ਹੀ ਕਰਨੀ ਚਾਹੀਦੀ ਹੈ। ਮਾਮਾ ਜੀ: ਬਿਲਕੁਲ ਪੁੱਤਰ, ਆਪਾਂ ਵੀ ਹੁਣ ਜੈਵਿਕ ਵਿਧੀ ਨਾਲ ਹੀ ਖੇਤੀ ਕਰਨੀ ਸ਼ੁਰੂ ਕਰ ਦੇਣੀ ਹੈ ਅਤੇ ਇਸ ਵਾਰ ਝੋਨੇ ਦੀ ਫਸਲ ਵੀ ਥੋੜ੍ਹੀ ਹੀ ਬੀਜੀ ਹੈ ਬੀਜਣੀ ਹੈ, ਕਿਉਂਕਿ ਦਿਨੋਂ ਦਿਨ ਧਰਤੀ ਹੇਠਾਂ ਪਾਣੀ ਦੀ ਕਮੀ ਹੋਣ ਕਾਰਨ ਖਰਚਾ ਵੀ ਵੱਧ ਪੈਂਦਾ ਹੈ ਅਤੇ ਜੇਕਰ ਧਰਤੀ ਹੇਠਲਾ ਪਾਣੀ ਹੀ ਖਤਮ ਹੋ ਗਿਆ ਤਾਂ ਫਿਰ ਪੰਜਾਬ ਦੀ ਧਰਤੀ ਕਿਤੇ ਬੰਜਰ ਹੀ ਨਾ ਹੋ ਜਾਵੇ, ਠੀਕ ਹੈ। ਅਤੇ ਇਹ ਇੱਕ ਸਮੱਸਿਆ ਹੈ, ਇੱਕ ਸੰਕਟ ਹੈ। ਅਤੇ ਮਣੀ ਕੀ ਕਹਿੰਦਾ? ਮਾਮਾ ਜੀ, ਜਦੋਂ ਇਹ ਫਸਲ ਤਿਆਰ ਹੋ ਗਈ ਤਾਂ ਫਿਰ ਕੀ ਕਰੋਗੇ? ਮਾਮਾ ਜੀ ਦੱਸਦੇ ਨੇ ਫਿਰ ਕੀ ਕਰਾਂਗੇ। ਬੇਟਾ, ਝੋਨੇ ਦੀ ਪੱਕੀ ਫਸਲ ਨੂੰ ਕੰਬਾਈਨ ਦੀ ਮਦਦ ਨਾਲ ਕੱਟ ਲਿਆ ਜਾਂਦਾ ਹੈ ਅਤੇ ਫਿਰ ਇਸ ਨੂੰ ਲੋੜ ਅਨੁਸਾਰ ਧੁੱਪ ਲਵਾ ਕੇ ਮੰਡੀ ਵਿੱਚ ਵੇਚ ਦਿੱਤਾ ਜਾਂਦਾ ਹੈ। ਇਹ ਦੇਖੋ, ਇਹ ਕੰਬਾਈਨ ਹੈ, ਕਿਵੇਂ ਕੱਟ ਰਹੇ ਨੇ, ਠੀਕ ਹੈ। ਕੁਝ ਚਾਵਲ ਤੇਰੇ ਨਾਨੀ ਜੀ ਘਰੇਲੂ ਵਰਤੋਂ ਲਈ ਰੱਖ ਲੈਂਦੇ ਹਨ ਅਤੇ ਇਸ ਤੋਂ ਇਲਾਵਾ ਜਦੋਂ ਹਾੜੀ ਯਾਨੀ ਕਣਕ ਦੀ ਫਸਲ ਪੱਕ ਕੇ ਤਿਆਰ ਹੋ ਜਾਂਦੀ ਹੈ ਤਾਂ ਉਸ ਨੂੰ ਦਾਤੀ ਨਾਲ ਕੱਟ ਲਿਆ ਜਾਂਦਾ ਹੈ, ਯਾਨੀ ਕਿ ਹਾੜੀ ਦੀ ਫਸਲ ਕਣਕ ਨੂੰ ਆਹ ਦੇਖੋ ਦਾਤੀ ਨਾਲ ਕੱਟ ਰਿਹਾ ਹੈ। ਭਰਿਆ ਬਣਾ ਕੇ, ਯਾਨੀ ਕਿ ਭਰਿਆ ਬਣਾ ਕੇ ਜਾਂ ਇੱਕ ਥਾਂ ਇਕੱਠਾ ਕਰ ਲਿਆ ਜਾਂਦਾ ਹੈ। ਫਿਰ ਥਰੈਸ਼ਰ ਦੀ ਮਦਦ ਨਾਲ ਦਾਣੇ ਅਤੇ ਤੂੜੀ ਵੱਖ-ਵੱਖ ਕਰ ਲਏ ਜਾਂਦੇ ਹਨ। ਅੱਜ ਕੱਲ੍ਹ ਕੰਬਾਈਨਾਂ ਨੂੰ ਆਉਣ ਨਾਲ ਹੀ ਕੰਮ ਹੋਰ ਵੀ ਆਸਾਨ ਹੋ ਗਿਆ ਹੈ। ਕੰਬਾਈਨਾਂ ਦੇ ਆਉਣ ਨਾਲ ਹੋਰ ਵੀ ਕੰਮ ਜਿਹੜਾ ਆਸਾਨ ਹੋ ਗਿਆ। ਇਹ ਕੰਬਾਈਨਾਂ ਤਾਂ ਫਸਲ ਨੂੰ ਕੱਟ ਵੀ ਜਾਂਦੀ ਹੈ ਅਤੇ ਨਾਲੋਂ ਨਾਲ ਦਾਣੇ ਵੀ ਕੱਢ ਜਾਂਦੀ ਹੈ। ਪੁਰਾਣੇ ਸਮੇਂ ਵਿੱਚ ਤੇਰੇ ਨਾਨਾ ਜੀ ਵੇਲੇ ਤਾਂ ਫਸਲ ਦੀਆਂ ਭਰੀਆਂ ਨੂੰ ਪਿੰਡ ਵਿੱਚ ਕਿਸ ਕਿਸੇ ਪੱਕੀ ਥਾਂ 'ਤੇ ਲਿਜਾ ਕੇ ਵਿਛਾ ਦਿੱਤਾ ਜਾਂਦਾ ਸੀ। ਫਿਰ ਬਲਦਾਂ ਦੀ ਸਹਾਇਤਾ ਨਾਲ ਗਹਾਈ ਕਰ ਕਰਕੇ ਦਾਣੇ ਵੱਖ ਕੀਤੇ ਜਾਂਦੇ ਸਨ। ਇਸ ਕੰਮ ਨੂੰ ਬਹੁਤ ਸਮਾਂ ਲੱਗਦਾ ਲੱਗ ਜਾਂਦਾ ਸੀ। ਉਸ ਟਾਈਮ, ਪੁਰਾਣੇ ਟਾਈਮ ਕੀ ਹੁੰਦਾ ਸੀ? ਫਸਲ ਨੂੰ ਕੱਟ ਕੇ ਕਿਤੇ ਪੱਕੀ ਥਾਂ 'ਤੇ ਲਿਜਾ ਕੇ ਉਹਨੂੰ ਵਿਛਾ ਕੇ ਉਹਦੀ ਬੈਲ ਬਲਦਾਂ ਨਾਲ ਜਾਂ ਕਹੀਏ ਵੀ ਆਉਣ ਜਾਣ ਵਾਲੇ ਨਾਲ ਗਾਹੀ ਕੀਤੀ ਜਾਂਦੀ ਸੀ ਤਾਂ ਕਿ ਉਸ ਤੋਂ ਦਾਣੇ ਨਿਕਲ ਜਾਣ, ਠੀਕ ਹੈ। ਇਸੇ ਟਾਈਮ ਬਹੁਤ ਲੱਗਦਾ ਸੀ।
ਆਪਣੀ ਵਰਤੋਂ ਯੋਗ ਫਸਲ ਘਰ ਰੱਖ ਕੇ ਬਾਕੀ ਮੰਡੀ ਵਿੱਚ ਵੇਚ ਦਿੱਤੀ ਜਾਂਦੀ ਹੈ। ਇਸ ਤਰ੍ਹਾਂ ਫਸਲ ਦੀ ਪੈਦਾਵਾਰ 'ਤੇ ਆਇਆ ਖਰਚ ਵੀ ਪੂਰਾ ਹੋ ਜਾਂਦਾ ਅਤੇ ਘਰੇਲੂ ਖਰਚ ਲਈ ਆਮਦਨ ਵੀ ਹੋ ਜਾਂਦੀ ਹੈ। ਇਸ ਤਰ੍ਹਾਂ ਜਦੋਂ ਕਿਸਾਨ ਦੀ ਮਿਹਨਤ ਫਲ ਲਿਆਉਂਦੀ ਹੈ ਤਾਂ ਕਿਸਾਨ ਖੁਸ਼ੀ ਵਿੱਚ ਨੱਚਦਾ, ਗਾਉਂਦਾ, ਭੰਗੜੇ ਪਾਉਂਦਾ ਘਰ ਆਉਂਦਾ ਹੈ ਅਤੇ ਵਿਸਾਖੀ ਦਾ ਮੇਲਾ ਤਾਂ ਤੂੰ ਵੇਖਿਆ ਹੀ ਹੈ, ਉਹ ਉਸ ਦਿਨ ਸਾਡੇ ਪੰਜਾਬ ਵਿੱਚ ਸਭ ਤੋਂ ਵੱਧ ਖੁਸ਼ੀ ਦਾ ਮਾਹੌਲ ਹੁੰਦਾ ਹੈ। ਠੀਕ ਹੈ, ਵਿਸਾਖੀ ਦਾ ਮੇਲਾ ਕਾਹਦੇ ਲਈ ਮਨਾਇਆ ਜਾਂਦਾ ਹੈ? ਫਸਲਾਂ ਦੇ ਪੱਕਣ 'ਤੇ, ਉਹਦੀ ਜਦੋਂ ਕੱਟ ਕੇ ਆਪਾਂ ਮੰਡੀ ਵੇਚ ਕੇ ਆਪਾਂ ਕੋਲ ਪੈਸੇ ਆਉਂਦੇ ਹੈ, ਉਹਦੀ ਖੁਸ਼ੀ ਵਿੱਚ ਆਪਾਂ ਵਿਸਾਖੀ ਦਾ ਮੇਲਾ ਮਨਾਉਂਦੇ ਹਾਂ। ਅੱਛਾ, ਕਿਰਿਆ ਕੀ ਹੈ ਬੱਚੋ? ਅਖਬਾਰਾਂ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਚਿੱਤਰ ਇਕੱਠੇ ਕਰਕੇ ਸਕ੍ਰੈਪ ਬੁੱਕ ਵਿੱਚ ਲਗਾਓ। ਅਧਿਆਪਕ ਲਈ ਅਖਬਾਰਾਂ ਵਿੱਚੋਂ ਖੇਤੀਬਾੜੀ ਨਾਲ ਸੰਬੰਧਿਤ ਕੁਝ ਨਵੀਆਂ ਤਕਨੀਕਾਂ ਬਾਰੇ ਕ ਕੋਈ ਖਬਰ ਜਾਂ ਤਸਵੀਰਾਂ ਕੱਟ ਕੇ ਲਿਆਓ ਅਤੇ ਵਿਦਿਆਰਥੀਆਂ ਨਾਲ ਵਿਚਾਰ ਚਰਚਾ ਕਰੋ। ਠੀਕ ਹੈ। ਪ੍ਰਸ਼ਨ ਨੰਬਰ ਦਸ ਬੱਚੋ, ਫਸਲ ਨੂੰ ਕੱਟਣ ਅਤੇ ਦਾਣੇ ਕੱਢਣ ਦੀ ਪ੍ਰਕਿਰਿਆ ਬਾਰੇ ਕੀ ਬਾਰੇ ਲਿਖੋ। ਜਦੋਂ ਫਸਲ ਪੱਕ ਜਾਂਦੀ ਹੈ ਤਾਂ ਉਸ ਨੂੰ ਦਾਤੀ ਨਾਲ ਕੱਟ ਲਿਆ ਜਾਂਦਾ ਹੈ। ਭਰਿਆ ਬਣਾ ਕੇ ਇੱਕ ਜਗ੍ਹਾ 'ਤੇ ਇਕੱਠਾ ਕਰ ਲਿਆ ਜਾਂਦਾ ਹੈ। ਦਾਣੇ ਕੱਢਣ ਵਾਲੀ ਮਸ਼ੀਨ ਥਰੈਸ਼ਰ ਦੀ ਵਰਤੋਂ ਕਰਕੇ ਦਾਣੇ ਅਤੇ ਤੂੜੀ ਵੱਖ-ਵੱਖ ਕਰ ਲਏ ਜਾਂਦੇ ਹੈ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ ਗਿਆਰਾਂ, ਪੁਰਾਣੇ ਸਮੇਂ ਵਿੱਚ ਤੂੜੀ ਵਿੱਚੋਂ ਦਾਣੇ ਵੱਖ ਕਿਵੇਂ ਕੀਤੇ ਜਾਂਦੇ ਸਨ? ਫਸਲ ਦੀ ਕਟਾਈ ਕਰਕੇ ਭਰਿਆਂ ਨੂੰ ਪਿੰਡ ਵਿੱਚ ਕਿਸੇ ਪੱਕੀ ਜਗ੍ਹਾ 'ਤੇ ਲਿਜਾ ਕੇ ਵਿਛਾ ਦਿੱਤਾ ਜਾਂਦਾ ਸੀ ਅਤੇ ਗਾਹੀ ਕਰ ਕਰਕੇ ਦਾਣੇ ਕੱਢਣ ਲਈ ਬਲਦਾਂ ਦੀ ਮਦਦ ਲਈ ਜਾਂਦੀ ਸੀ। ਠੀਕ ਹੈ, ਇਹ ਪੁਰਾਣੇ ਟਾਈਮ ਦਾ ਦੱਸਿਆ ਬੱਚੋ। ਪ੍ਰਸ਼ਨ ਨੰਬਰ ਬਾਰਾਂ ਬੱਚੋ, ਕੰਬਾਈਨ ਨੇ ਕਿਸਾਨਾਂ ਦੇ ਕੰਮ ਨੂੰ ਸੁਖਾਲਾ ਕਿਵੇਂ ਬਣਾ ਕਰ ਦਿੱਤਾ? ਕੰਬਾਈਨ ਫਸਲ ਕੱਟਦੇ ਕੱਟਦੇ ਹੀ ਦਾਣੇ ਵੱਖ ਕਰ ਦਿੰਦੀਆਂ ਹਨ। ਕਿਸਾਨਾਂ ਦਾ ਕੰਮ ਸੌਖਾ ਹੋ ਜਾਂਦਾ ਹੈ ਅਤੇ ਸਮਾਂ ਵੀ ਬਚ ਜਾਂਦਾ ਹੈ। ਠੀਕ ਹੈ ਬੱਚੋ, ਅੱਗੇ ਦੇਖੋ। ਮਣੀ ਕਹਿੰਦਾ, ਹਾਂ ਮਾਮਾ ਜੀ, ਇੱਕ ਦਿਨ ਸਾਡੇ ਸਕੂਲ ਵਿੱਚ ਵਿਸਾਖੀ ਦੇ ਤਿਉਹਾਰ ਤੋਂ ਪਹਿਲਾਂ ਇੱਕ ਵਿਦਿਆਰਥੀ ਨੇ ਧਨੀ ਰਾਮ ਚਾ ਚਾਤ੍ਰਿਕ ਦੁਆਰਾ ਵਿਸਾਖੀ 'ਤੇ ਲਿਖੀ ਕਵਿਤਾ ਵੀ ਗਾਈ ਸੀ। ਤੂੜੀ ਤੰਦ ਸਾਂਭ ਹਾੜੀ ਵੇਚ ਕੱਟ ਕੇ, ਲੰਬੜਾਂ ਦੇ ਸ਼ਾਹਾਂ ਦਾ ਹਿਸਾਬ ਕੱਟ ਕੇ, ਪੱਗ ਝੱਗਾ ਚਾਦਰਾ ਨਵਾਂ ਸਿਵਾ ਕੇ, ਸਮਾਂ ਵਾਲੀ ਡਾਂਗ ਉੱਤੇ ਤੇਲ ਲਾ ਕੇ, ਕੱਚ ਮਾਰ ਵੰਝਲੀ ਅਨੰਦ ਛਾ ਗਿਆ, ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਠੀਕ ਹੈ ਬੱਚੋ, ਇਹ ਕਵਿਤਾ ਹੈ।
ਅੱਗੇ ਦੇਖੋ। ਗੱਲਾਂ ਕਰਦੇ ਤੇ ਵਿਸਾਖੀ ਦਾ ਗੀਤ ਗਾਉਂਦੇ ਮਾਮਾ ਭਾਣਜਾ ਘਰ ਆ ਗਏ। ਘਰ ਆਉਂਦੇ ਹੀ ਨਾਨੀ ਜੀ ਨੇ ਦੋਨਾਂ ਨੂੰ ਮੂੰਹ ਹੱਥ ਧੋ ਕੇ ਰੋਟੀ ਖਾਣ ਲਈ ਕਿਹਾ ਤਾਂ ਮਾਮਾ ਜੀ ਨੇ ਮਣੀ ਨੂੰ ਦੱਸਿਆ ਕਿ ਰੋਟੀ ਉਸ ਕਣਕ ਦੇ ਦਾਣਿਆਂ ਤੋਂ ਬਣੀ ਹੈ, ਜਿਸ ਬਾਰੇ ਆਪਾਂ ਗੱਲਾਂ ਕਰਦੇ ਆਏ ਹਾਂ। ਮਣੀ: ਪਰ ਮਾਮਾ ਜੀ, ਕਿੱਥੇ ਉਹ ਕਣਕ ਦੇ ਦਾਣੇ ਅਤੇ ਕਿੱਥੇ ਆਹ ਗੋਲ-ਗੋਲ ਰੋਟੀ? ਮਾਮਾ ਜੀ: ਇਹ ਤਾਂ ਹੁਣ ਤੂੰ ਆਪਣੀ ਨਾਨੀ ਜੀ ਤੋਂ ਹੀ ਪੁੱਛ। ਨਾਨੀ ਜੀ: ਪੁੱਤਰ, ਤੇਰੇ ਨਾਨਾ ਜੀ ਤੇ ਮਾਮਾ ਜੀ ਦੀ ਸਖ਼ਤ ਮਿਹਨਤ ਤੋਂ ਬਾਅਦ ਫਸਲ ਘਰ ਆਉਂਦੀ ਹੈ। ਇਸੇ ਕਣਕ ਤੋਂ ਆਪਾਂ ਸਾਰਾ ਸਾਲ ਆਟਾ, ਦਲੀਆ, ਸੂਜੀ, ਮੈਦਾ ਬਣਾ ਕੇ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਾਉਂਦੇ ਹਾਂ। ਜਿਵੇਂ ਆਟਾ ਦੇ ਕੜਾਹ ਤੇ ਪੰਜੀਰੀ, ਸੂਜੀ ਤੋਂ ਹਲਵਾ ਤੇ ਸੂਜੀ ਦੀ ਖੀਰ, ਮੈਦੇ ਦੀ ਪੂਰੀਆਂ ਅਤੇ ਸੇਵੀਆਂ ਆਦਿ ਬਣਾਉਂਦੇ ਹਨ। ਕਣਕ ਤੋਂ ਬਿਨਾਂ ਮੱਕੀ ਤੋਂ ਕਣਕ ਤੋਂ ਬਿਨਾਂ ਮੱਕੀ ਤੋਂ ਮੱਕੀ ਦੇ ਦਾਣੇ, ਭੁੰਨੇ ਦਾਣੇ, ਮੱਕੀ ਦੇ ਆਟੇ ਦੀ ਰੋਟੀ ਬਣਾਈ ਜਾਂਦੀ ਹੈ, ਜੋ ਸਰਦੀਆਂ ਵਿੱਚ ਸਾਰਾ ਸਾਗ ਨਾਲ ਬਹੁਤ ਸ਼ੌਂਕ ਨਾਲ ਖਾਧੀ ਜਾਂਦੀ ਹੈ। ਝੋਨੇ ਦੀ ਫਸਲ ਤੋਂ ਚਾਵਲ ਕਢਵਾ ਕੇ ਨਮਕੀਨ ਚਾਵਲ, ਮਿੱਠੇ ਚਾਵਲ ਅਤੇ ਖੀਰ ਬਣਾਈ ਜਾਂਦੀ ਹੈ। ਇਸੇ ਲਈ ਘਰ ਆਉਣ 'ਤੇ ਇਹਨਾਂ ਅਨਾਜਾਂ ਨੂੰ ਸੁਕਾ ਕੇ ਡਰੰਮ ਵਿੱਚ ਭਰ ਲਿਆ ਜਾਂਦਾ ਹੈ। ਕਣਕ ਦਾ ਆਟਾ ਤਿਆਰ ਕਰਨ ਲਈ ਕਣਕ ਸਾਫ਼ ਕਰਕੇ ਚੱਕੀ ਤੋਂ ਆਟਾ ਪਿਸਾ ਲਿਆ ਜਾਂਦਾ ਹੈ। ਜਦੋਂ ਬਿਜਲੀ ਨਾਲ ਚੱਲਣ ਵਾਲੀਆਂ ਚੱਕੀਆਂ ਨਹੀਂ ਸੀ ਲੱਗੀਆਂ, ਉਸ ਸਮੇਂ ਅਸੀਂ ਘਰ ਵਿੱਚ ਹੀ ਚੱਕੀ 'ਤੇ ਆਟਾ ਪੀਸਦੇ ਸੀ। ਫਿਰ ਆਟੇ ਨੂੰ ਪਾਣੀ ਨਾਲ ਗੁੰਨ੍ਹ ਲਿਆ ਜਾਂਦਾ ਹੈ। ਗੁੰਨੇ ਹੋਏ ਆਟੇ ਦੇ ਪੇੜੇ ਬਣਾ ਕੇ ਚਕਲੇ ਵੇਲਣ ਦੀ ਮਦਦ ਨਾਲ ਗੋਲ ਰੋਟੀ ਤਿਆਰ ਕੀਤੀ ਜਾਂਦੀ ਹੈ। ਇਸ ਨੂੰ ਤਵੇ ਉੱਪਰ ਪਾ ਕੇ ਅੱਗ ਨਾਲ ਪਕਾਇਆ ਜਾਂਦਾ ਹੈ, ਤਾਂ ਕਿਤੇ ਜਾ ਕੇ ਗੋਲ ਜਿਹੜੇ ਰੋਟੀ ਖਾਣ ਦੀ ਪਲੇਟ ਵਿੱਚ ਪਹੁੰਚਦੀ ਹੈ। ਇਹ ਨਾ ਕਿੰਨੀ ਮਿਹਨਤ ਹੈ ਨਾ ਕਿੰਨੀ ਮਿਹਨਤ? ਮਨੀ ਕਹਿੰਦਾ, ਨਾਨੀ ਜੀ, ਇਹ ਤਾਂ ਸੱਚਮੁੱਚ ਹੀ ਬਹੁਤ ਮਿਹਨਤ ਵਾਲਾ ਕੰਮ ਹੈ। ਫਿਰ ਤਾਂ ਸਾਨੂੰ ਉਨੀ ਹੀ ਰੋਟੀ ਪਲੇਟ ਵਿੱਚ ਰੱਖਣੀ ਚਾਹੀਦੀ ਹੈ ਜਿੰਨੀ ਖਾਣੀ ਹੋਵੇ, ਝੂਠੀ ਨਹੀਂ ਛੱਡਣੀ ਚਾਹੀਦੀ। ਠੀਕ ਹੈ ਬੱਚੋ, ਆਪਾਂ ਨੇ ਦੇਖੋ ਕਿੰਨੀ ਮਿਹਨਤ ਕਰਦੇ ਨੇ, ਉਸ ਤੋਂ ਬਾਅਦ ਆਪਣੀ ਪਲੇਟ ਤੱਕ ਇਹ ਜਿਹੜੀ ਰੋਟੀ ਹੈ ਉਹ ਪਹੁੰਚਦੀ ਹੈ। ਇਸ ਕਰਕੇ ਆਪਾਂ ਨੂੰ ਕਦੇ ਵੀ ਖਾਣਾ ਝੂਠਾ ਨਹੀਂ ਛੱਡਣਾ ਚਾਹੀਦਾ। ਉਨਾ ਕੁ ਲਓ ਜਿੰਨਾ ਕੁ ਆਪਾਂ ਖਾ ਸਕਦੇ, ਬਰਬਾਦ ਨਹੀਂ ਕਰਨਾ। ਮਾਮਾ ਜੀ: ਬਿਲਕੁਲ ਪੁੱਤਰ, ਤੂੰ ਤਾਂ ਬਹੁਤ ਸਿਆਣੀ ਗੱਲ ਕੀਤੀ। ਜੇਕਰ ਆਪਾਂ ਇਸੇ ਤਰ੍ਹਾਂ ਸਿਆਣਪ ਨਾਲ ਅਨਾਜ ਦੀ ਵਰਤੋਂ ਕਰਾਂਗੇ ਤਾਂ ਹੀ ਸਾਡੇ ਦੇਸ਼ ਦੀ ਪੂਰੀ ਆਬਾਦੀ ਨੂੰ ਭੋਜਨ ਮਿਲ ਸਕੇਗਾ। ਠੀਕ ਹੈ ਬੱਚੋ, ਅੱਗੇ ਦੇਖੋ। ਅਧਿਆਪਕ ਲਈ। ਅਧਿਆਪਕ ਵਿਦਿਆਰਥੀਆਂ ਨੂੰ ਅਨਾਜਾਂ ਤੋਂ ਭੋਜਨ ਪਦਾਰਥ ਤਿਆਰ ਕਰਨ ਵਾਲੇ ਕੁਝ ਉਦਯੋਗ ਬਾਰੇ ਜਾਣਕਾਰੀ ਦੇ ਸਕਦਾ ਹੈ, ਜਿਵੇਂ ਬੇਕਰੀ ਉਦਯੋਗ। ਠੀਕ ਹੈ, ਬੇਕਰੀ ਉਦਯੋਗ ਕੀ ਹੁੰਦਾ? ਜਿੱਥੇ ਬ੍ਰੈਡ ਅਤੇ ਬਿਸਕਟ ਵਗੈਰਾ ਬਣਦੇ ਨੇ।
ਯਾਦ ਰੱਖਣ ਯੋਗ ਗੱਲਾਂ। ਕਣਕ, ਸਰ੍ਹੋਂ ਅਤੇ ਛੋਲੇ ਹਾੜ੍ਹੀ ਜਾਂ ਰਬੀ ਦੀਆਂ ਫਸਲਾਂ ਹਨ। ਠੀਕ ਹੈ। ਨਰਮਾ, ਝੋਨਾ, ਮੱਕੀ, ਬਾਜਰਾ ਛੋਣੀ ਸਾਉਣ ਜਾਂ ਖਰੀਫ ਦੀ ਫਸਲਾਂ ਹਨ। ਅੱਜ ਕੱਲ੍ਹ ਖੇਤੀ ਆਧੁਨਿਕ ਸੰਦਾਂ ਨਾਲ ਕੀਤੀ ਜਾਂਦੀ ਹੈ। ਰਸਾਇਣਿਕ ਖਾਦਾਂ ਦੀ ਖਾ ਜੈ ਥਾਂ ਜੈਵਿਕ ਖਾਦਾਂ ਦੀ ਵਰਤੋਂ ਕਿਤਨੀ ਕਰਨੀ ਚਾਹੀਦੀ ਹੈ। ਨਦੀਨਾਂ ਅਤੇ ਕੀਟਾਂ ਨੂੰ ਖਤਮ ਕਰਨ ਲਈ ਅਜਿਹੇ ਜ਼ਹਿਰਾਂ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਹੈ। ਪ੍ਰਸ਼ਨ ਨੰਬਰ ਤੇਰਾਂ ਬੱਚੋ, ਤੁਹਾਡੇ ਘਰ ਵਿੱਚ ਕਣਕ ਦੇ ਆਟੇ ਤੋਂ ਕੀ ਕੀ ਪਕਵਾਨ ਬਣਦੇ ਹਨ? ਕਿਹੜਾ ਬਣਦਾ? ਕੜਾਹ, ਸੇਵੀਆਂ, ਦਲੀਆ। ਠੀਕ ਹੈ ਬੱਚੋ, ਹੋਰ ਵੀ ਲਿਖ ਸਕਦੇ ਹੋ ਤੁਸੀਂ। ਪ੍ਰਸ਼ਨ ਨੰਬਰ ਚੌਦਾਂ ਬੱਚੋ, ਕੀ ਤੁਹਾਡੇ ਘਰ ਵਿੱਚ ਕਣਕ ਦੇ ਆਟੇ ਤੋਂ ਇਲਾਵਾ ਕਿਸੇ ਹੋਰ ਆਟੇ ਤੋਂ ਵੀ ਰੋਟੀ ਬਣਦੀ ਹੈ? ਇਹ ਕਿਸ ਮੌਸਮ ਵਿੱਚ ਬਣਾਈ ਜਾਂਦੀ ਹੈ? ਦੇਖੋ, ਮੱਕੀ ਤੇ ਬਾਜਰੇ ਦੇ ਆਟੇ ਦੀ ਰੋਟੀ ਬਣਦੀ ਹੈ ਤੋਂ ਆਟੇ ਤੋਂ ਬਣਦੀ ਹੈ। ਇਹ ਜਿਹੜਾ ਹੈ ਸਰਦੀ ਦੇ ਮੌਸਮ ਵਿੱਚ ਬਣਾਈ ਜਾਂਦੀ ਹੈ। ਠੀਕ ਹੈ, ਅੱਗੇ ਦੇਖੋ, ਪ੍ਰਸ਼ਨ ਨੰਬਰ ਪੰਦਰਾਂ, ਆਪਣੇ ਘਰ ਵਿੱਚ ਕਿਸੇ ਖਾਸ ਮੌਕੇ ਜਾਂ ਦਿਨ ਤਿਉਹਾਰ 'ਤੇ ਬਣਾਏ ਜਾਣ ਵਾਲੇ ਪਕਵਾਨਾਂ ਬਾਰੇ ਲਿਖੋ। ਕੀ ਬਣਦੇ ਨੇ? ਮੰਗਲਵਾਰ ਵਾਲੇ ਦਿਨ ਹਲਵਾ, ਬਸੰਤ ਨੂੰ ਪੀਲੇ ਚੌਲ, ਲੋਹੜੀ ਮਾਘੀ 'ਤੇ ਸਰ੍ਹੋਂ ਦਾ ਸਾਗ ਅਤੇ ਕੰਜਕਾਂ ਵਾਲੇ ਦਿਨ ਪੂਰੀ ਹਲਵਾ ਬਣਦਾ ਹੈ। ਠੀਕ ਹੈ। ਪ੍ਰਸ਼ਨ ਨੰਬਰ ਸੋਲਾਂ ਬੱਚੋ, ਫਸਲ ਦੇ ਪੱਕਣ ਦੀ ਖੁਸ਼ੀ ਵਿੱਚ ਪੰਜਾਬ ਵਿੱਚ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਉਸ ਬਾਰੇ ਸੰਖੇਪ ਵਿੱਚ ਲਿਖੋ। ਫਸਲ ਦੇ ਪੱਕਣ ਦੀ ਖੁਸ਼ੀ ਵਿੱਚ ਵਿਸਾਖੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਮੌਕੇ ਫਸਲ ਦੀ ਵਾਢੀ ਸ਼ੁਰੂ ਹੁੰਦੀ ਹੈ। ਕਈ ਥਾਵਾਂ 'ਤੇ ਮੇਲੇ ਲੱਗਦੇ ਹਨ। ਸਾਰੇ ਖੁਸ਼ੀਆਂ ਮਨਾਉਂਦੇ ਹਨ। ਨਵੇਂ ਕੱਪੜੇ ਪਾਏ ਜਾਂਦੇ ਹਨ। ਗਿੱਧਾ ਭੰਗੜਾ ਪਾਇਆ ਜਾਂਦਾ ਹੈ। ਠੀਕ ਹੈ ਬੱਚੋ। ਪ੍ਰਸ਼ਨ ਨੰਬਰ ਸਤਾਰਾਂ, ਚਾਵਲ ਤੋਂ ਕਿਹੜੇ ਕਿਹੜੇ ਪਕਵਾਨ ਬਣਾਏ ਜਾ ਸਕਦੇ ਨੇ? ਕਿਵੇਂ? ਮਿੱਠੇ ਚਾਵਲ, ਖੀਰ, ਪੁਲਾਵ ਅਤੇ ਇਡਲੀ, ਡੋਸਾ ਆਦਿ। ਠੀਕ ਹੈ, ਅੱਗੇ ਦੇਖੋ, ਅਧਿਆਪਕ ਲਈ ਅਧਿਆਪਕ ਵਿਦਿਆਰਥੀਆਂ ਨਾਲ ਪੰਜਾਬ ਤੋਂ ਬਿਨਾਂ ਹੋਰ ਪ੍ਰਾਂਤਾਂ ਵਿੱਚ ਫਸਲ ਤੇ ਪੱਕਣ ਦੀ ਖੁਸ਼ੀ ਵਿੱਚ ਮਨਾਏ ਜਾਂਦੇ ਤਿਉਹਾਰਾਂ ਬਾਰੇ ਗੱਲਬਾਤ ਕਰਨ। ਠੀਕ ਹੈ, ਦੇਖੋ, ਖੇਤਾਂ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਉਣਾ ਚਾਹੀਦਾ। ਇਸ ਨੂੰ ਅੱਗ ਲਾਉਣ ਨਾਲ ਖਤਰਨਾਕ ਗੈਸਾਂ ਵਾਤਾਵਰਨ ਨੂੰ ਪ੍ਰਦੂਸ਼ਿਤ ਕਰਦੀਆਂ ਹਨ। ਇਸ ਨਾਲ ਕੁਝ ਜਾਨਵਰਾਂ ਅਤੇ ਪੰਛੀਆਂ ਪੰਛੀ ਜਿਹੜੇ ਮਰ ਜਾਂਦੇ ਹਨ। ਇਸ ਨਾਲ ਮਨੁੱਖਾਂ ਨੂੰ ਵੀ ਸਾਹ ਅਤੇ ਅੱਖਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਹਨ। ਇਸ ਲਈ ਖੇਤਾਂ ਦੀ ਰਹਿੰਦ ਖੂੰਹਦ, ਜਿਵੇਂ ਕਿ ਪਰਾਲੀ ਆਦਿ ਨੂੰ ਜ਼ਮੀਨ ਦੇ ਵਿੱਚ ਹੀ ਵਾਹ ਦੇਣਾ ਚਾਹੀਦਾ ਹੈ। ਇਹ ਗਲ ਸੜ ਕੇ ਜੈਵਿਕ ਖਾਦ ਦਾ ਕੰਮ ਕਰਦੀਆਂ ਹਨ। ਇਸ ਲਈ ਸਾਨੂੰ ਸਾਰਿਆਂ ਨੂੰ ਕਦੇ ਵੀ ਪੱਤਿਆਂ ਅਤੇ ਹੋਰ ਵਾਧੂ ਪਦਾਰਥਾਂ ਨੂੰ ਅੱਗ ਨਹੀਂ ਲਾਉਣੀ ਚਾਹੀਦੀ। ਸਾਨੂੰ ਹਮੇਸ਼ਾ ਵਾਤਾਵਰਨ ਦੇ ਦੋਸਤ ਬਣ ਕੇ ਰਹਿਣਾ ਚਾਹੀਦਾ ਹੈ। ਠੀਕ ਹੈ ਬੱਚੋ, ਇਹ ਲੈਸਨ ਤੁਹਾਡਾ ਕੰਪਲੀਟ ਹੋ ਗਿਆ। Thank.